ਜਿਸ ਤੇ ਇਹਨਾਂ ਨੇ ਜਿਹੜਾ ਨਾਕਾ ਲਾ ਕੇ ਤੇ ਇਹਨਾਂ ਨੂੰ ਕਾਬੂ ਕੀਤਾ ਔਰ ਇਹਨਾਂ ਦੇ ਪਾਸੋਂ ਜਿਹੜਾ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਨਵੀਨ ਸਿੰਘ ਭੂਲਰ ਜੀ ਅਤੇ ਐਸਪੀਡੀ ਸਾਹਿਬ ਜਲੰਧਰ ਉਹਨਾਂ ਨੇ ਦੇਸ਼ਾਂ ਦੇ ਦੇਸ਼ਾਂ ਅਨੁਸਾਰ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਰੱਖਦੇ ਹੋਏ ਔਰ ਨਸ਼ਿਆਂ ਨੂੰ ਬਿਲਕੁਲ ਬੇੜ ਸੰਕਲਪਾ ਸੀ ਆਪਣੇ ਏਰੀਆ ਦੇ ਵਿੱਚੋਂ ਬਿਲਕੁਲ ਰੈਡੀਕੇਟ ਕਰਨ ਲਈ ਉਸੇ ਤਰ੍ਹਾਂ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਜਿਹੜਾ ਗੁਰਿੰਦਰਜੀਤ ਹੈ ਇਹਦੇ ਕੋਲੋਂ 22 ਕਿਲੋ heroin ਔਰ ਜਿਹੜਾ ਜਗਦੀਪ ਹੈ ਇਹਦੇ ਕੋਲੋਂ 502 ਗ੍ਰਾਮ ਜਿਹੜੀ heroin ਉਗਰਾਮੀ ਕੀਤੀ ਗਈ। ਇਹਨਾਂ ਤੇ ਜਨਾਬੀ ਤੋਂ ਵੀ ਰਿਹਾ ਦੇਸਾ ਕੀ ਇਹ ਕੋਈ ਤਾਂ ਇਹ ਜੀ ਕੱਲ ਸਾਡੇ ਐਸਐਸਓ ਸਰਦ ਨਕੋਦਰ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਕੋਈ ਦੋ ਜਿਹੜੇ ਨੇ ਇੱਕ ਗੁਰਿੰਦਰਜੀਤ ਤੇ ਜਗਦੇਵ ਇਹ ਦੋਨੇ ਜਿਹੜੇ ਆ ਇਹ ਨਸ਼ਾ ਵੇਚਣ ਦਾ ਅਧੀਨ ਅਤੇ ਇਲਾਕਾ ਜਿਹੜਾ ਅਨੁਕੂਦਰ ਏਰੀਏ ਦੇ ਵਿੱਚ ਨਸ਼ੇ ਵਗਾਰਾ ਵਗਾਰਾ ਦਾ ਜਿਹੜਾ ਵੱਡੇ ਤੌਰ ਤੇ ਜਿਹੜਾ ਇਹ ਕਰ ਰਹੇ ਆ ਸਮਗਲਿੰਗ ਐਂਡ ਅੱਜ ਵੀ ਜਿਹੜਾ ਹੈ ਇਹ ਇੱਥੇ ਕਿਤੇ ਜੇ ਨਾਕਾ ਵਗੈਰਾ ਲਾਇਆ ਜਾਵੇ ਤੇ ਕਾਬੂ ਆ ਸਕਦੇ ਆ ਜਿਸ ਤੇ ਇਹਨਾਂ ਨੇ ਜਿਹੜਾ ਨਾਕਾ ਲਾ ਕੇ ਤੇ ਇਹਨਾਂ ਨੂੰ ਕਾਬੂ ਕੀਤਾ ਔਰ ਇਹਨਾਂ ਦੇ ਪਾਸੋਂ ਜਿਹੜਾ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਮੁਖਮਿੰਦਰ ਸਿੰਘ ਭੁੱਲਰ ਜੀ ਅਤੇ ਐਸਪੀਡੀ ਸਾਹਿਬ ਆ ਜ਼ਲੰਦਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਰੱਖਦੇ ਹੋਏ ਔਰ ਨਸ਼ਿਆਂ ਨੂੰ ਬਿਲਕੁਲ ਬੇੜ ਸੰਕਲਪ ਹੈ ਸੀ ਆਪਣੇ ਏਰੀਆ ਦੇ ਵਿੱਚੋਂ ਬਿਲਕੁਲ ਰੈਡੀਕੇਟ ਕਰਨ ਲਈ ਉਸੇ ਤਹਿਤ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਜਿਹੜਾ ਗੁਰਿੰਦਰਜੀਤ ਹੈ ਇਹਦੇ ਕੋਲੋਂ 22 ਕਿਲੋ ਹਰੋਨ ਔਰ ਜਿਹੜਾ ਜਗਦੀਪ ਹੈ ਇਹਦੇ ਕੋਲੋਂ 502 ਗ੍ਰਾਮ ਜਿਹੜੀ ਹਰੋਨ ਉਬਰਾਮ ਕੀਤੀ ਗਈ ਔਰ ਇਸ ਤੋਂ ਇਲਾਵਾ ਇਹ ਜਿਹੜਾ ਗੁਰਜੀਤ ਸਿੰਘ ਹੈ ਇੱਥੇ ਮੈਂ ਮੈਂ ਮੈਂਸ਼ਨ ਕਰਨਾ ਚਾਹਾਂਗਾ ਵੀ ਗੁਰਜੀਤ ਸਿੰਘ ਦਾ ਜਿਹੜਾ ਆਪਣਾ ਮਾਮਾ ਹੈ ਇਹ ਕੇਸ਼ਾ ਇਹ ਵੀ ਅਜ ਤੂੰ 10 ਦਿਨ ਪਹਿਲਾਂ ਐਸਟੀਐਫ ਨੇ ਇਹਨੂੰ ਅਰੈਸਟ ਕੀਤਾ ਸੀਗਾ ਤੇ 5.5 ਕਿਲੋ ਹੀਰੋਨ ਇਹਦੇ ਕੋਲੋਂ ਜਿਹੜੀ ਹੈ ਇਹ ਬਰਾਮਦ ਕੀਤੀ ਸੀਗੀ ਤੇ ਇਹ ਗੁਰਜੀਤ ਸਿੰਘ son of ਚਰਨਜੀਤ ਸਿੰਘ ਵਾਸੀ ਮਹਿਣਵਾ ਥਾਣਾ ਸਦਰ ਕਪੂਰਥਲੇ ਦਾ ਰਹਿਣ ਵਾਲਾ ਹੈ ਔਰ ਇਹ 188/17 ਮਕਦਮਾ ਜਿਹੜਾ ਹੈਗਾ ਵਾ ਸਿਟੀ ਕਪੂਰਥਲੇ ਦਾ ਉਹਦੇ ਵਿੱਚ ਪ੍ਰੋਕਲੇਮਡ ਡਿਫੈਂਡਰ ਵੀ ਹੈ ਇਹ ਜਿਹੜੀ ਇਹਦੇ ਵਿੱਚ ਇਸ ਸਾਰੇ ਆਪਰੇਸ਼ਨ ਦੇ ਵਿੱਚ ਟੋਟਲ ਰਿਕਵਰੀ ਹੈ ਉਹ 3 ਕਿਲੋ 2 ਗ੍ਰਾਮ ਜਿਹੜੀ ਹੈ ਹੈਰੋਇਨ ਐਂਡ 78000 ਰੁਪਏ ਜਿਹੜਾ ਉਹ ਡਰਗ ਮਨੀ ਜਿਹੜੀ ਹੈ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਇੱਕ ਬੁਲਟ ਮੋਟਰਸਾਈਕਲ ਤੇ ਚਾਰ ਜਿਹੜੇ ਹੈ ਮੋਬਾਈਲ ਫੋਨ ਬਰਾਮਦ ਕੀਤੇ ਗਏ ਬਾਕੀ ਇਸ ਤੋਂ ਇਲਾਵਾ ਹੋਰ ਵੀ ਇਹਦੀ ਜਿਹੜੇ ਹੈ ਡੂੰਘਾਈ ਦੇ ਵਿੱਚ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਸਾਰੇ ਹੀ ਪਤਾ ਕੀਤੇ ਜਾਣਗੇ ਵੀ ਇਹ ਮਾਲ ਇਹਨਾਂ ਨੂੰ ਕਿੱਥੋਂ ਸਪਲਾਈ ਆਉਂਦੀ ਹੈ ਤੇ ਕਿੱਥੇ ਅੱਗੇ ਕਿਹਨੂੰ ਕਿਹਨੂੰ ਜਾ ਕੇ ਇਹ ਵੇਚਦੇ ਸਪਾਈ ਕਰਦੇ ਆ ਤੇ ਸਰ ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ ਹਾਂ ਬਿਲਕੁਲ ਜੀ ਮੈਂ ਤੁਹਾਨੂੰ ਉਹ ਦੱਸ ਰਿਹਾ ਵੀ ਸਪੈਸ਼ਲਿਸਟ ਸਟੇਜ ਤੇ ਇੱਕ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਜਿਹੜਾ ਮੇਨ ਰਕੇਸ਼ ਕੇ ਸਾਹਿਬ ਜਿਹੜਾ ਇਹਦਾ ਮਾਮਾ ਸੀਗਾ ਇਹਦੇ ਮਾਮਾ ਅੰਦਰ ਜਾਣ ਦੇ ਬਾਅਦ ਇਹ ਇਹਦੇ ਹੁਣ ਤੱਕ ਵੀ ਜਿਹੜੀ ਕੁਸ਼ਗਿਸ਼ ਇਹ ਆਇਆ ਵੀ ਆਪਣੇ ਮਾਮੇ ਦੇ ਨਾਲ ਰਲ ਕੇ ਕਰਦਾ ਸੀਗਾ ਉਹਦੇ ਨਾਲ ਪਹਿਲੇ ਵੀ ਇਹਨੇ ਦੋ ਕਨਸਾਈਨਮੈਂਟਸ ਜਾ ਕੇ ਅਮਰਸਰ ਦਿਹਾਤੀ ਦੇ ਏਰੀਆ ਚੋਂ ਜਿਹੜਾ ਬਾਰਡਰੋਂ ਲੱਗ ਕੇ ਇਹ ਜਿਹੜੀ ਕਿਤੇ ਲੈ ਕੇ ਆਂਦੀਆਂ ਵਾ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਆ ਕਿ ਕਿੱਥੋਂ ਲੈ ਕੇ ਆਂਦੀਆਂ ਸੀ ਕੌਣ ਸੀਗੇ ਸਾਰੇ ਉਹ ਸਾਰਾ ਨੈਟਵਰਕ ਉਹ ਅਸੀਂ ਉਹ ਕਰ ਰਹੇ ਹਾਂ ਉਹ ਉਹਨਾਂ ਦਾ ਰਾਮਾਗ ਲੈ ਕੇ ਅੱਗੇ ਸਾਰਾ ਅਸੀਂ ਇਹਨੂੰ ਖੰਗਾ ਲਾਂਗੇ ਤੇ ਸਰ ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਇਹਨਾਂ ਤੇ ਜਿਹੜਾ ਗੁਜੀਤ ਹੈਗਾ ਇਹਦੇ ਤੇ ਪਹਿਲੇ ਲੜਾਈ ਛੱਲੇ ਦੇ ਮਾਮਲੇ ਦਰਜ ਨੇ ਦੋ ਬਟ ਐਨਡੀਪੀਐਸ ਦੇ ਵਿੱਚ ਪਹਿਲੀ ਵਾਰੀ ਹੀ ਜਿਹੜਾ ਕਬੂ ਆਇਆ ਸਰ ਜਿਹੜੇ ਚਾਰ ਮੋਬਾਈਲ ਆ ਲੁੱਟਾ ਹੋਏ ਨੇ ਜਾਂ ਇਹਨਾਂ ਦੇ ਆਪਣੇ ਇਹ ਜੀ ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਆ ਇਹਨਾਂ ਦੇ ਕੋਲੋਂ ਹਾਲ ਦੀ ਘੜੀ ਸਾਨੂੰ ਮਿਲੇ ਸਾਰਾ ਅਸੀਂ ਅੱਗੇ ਅੱਗੇ ਦੇਖਾਂਗੇ ਕਿ ਇਹ ਇਹੋ ਹੀ ਯੂਜ਼ ਕਰਦੇ ਰਹੇ ਕਿ ਜਾਂ ਕੋਈ ਪਹਿਲੇ ਕਿਤੇ ਤੇ ਇਹ ਰਿਸਰਚ ਬੜਾ ਕਰਾ ਕੇ ਦੇਖਾਂਗੇ ਕਿ ਇਹ ਲੁੱਟਾ ਖੋਹ ਆਦੇ ਨੇ ਕਿ ਜਾਂ ਕਿੱਦਾਂ ਦੇ ਇਹ ਸੇਮ ਜਿਹੜਾ ਵੀ ਮੋਟਰਸਾਈਕਲ ਪਾਰਿਆ ਉਹਦਾ ਵੀ ਬਿਨਾ ਨੰਬਰੀਆ ਮੋਟਰਸਾਈਕਲ ਉਹ ਵੀ ਅਸੀਂ ਜਿਹੜਾ ਅ ਦੇਖੋ ਉਹਦਾ ਸਾਰਾ ਇੰਜਨ ਨੰਬਰ ਚੈਸੀ ਨੰਬਰ ਦਰਪੇਸ਼ ਕਰਾਂਗੇ ਵੀ ਮੋਟਰਸਾਈਕਲ ਚੋਰੀ ਦਾ ਹੈ ਕਿ ਇਹ ਇਹਨਾਂ ਦਾ ਆਪਣਾ ਹੈ ਮਿਠਾਲ ਦੀ ਕਰੀਏ ਕੋਈ ਪੇਛੇ ਨਹੀਂ ਕਰ ਸਕੋ ਦੀ ਆਸੀ ਸਰ ਇਹਨਾਂ ਦੇ ਜੇਲ ਵਗੈਰਾ ਚ ਵੀ ਕੋਈ ਸੰਬੰਧ ਲੱਗਦੇ ਹੈਗੇ ਆ ਹਾਂ ਮੈਂ ਤੁਹਾਨੂੰ ਦੱਸਿਆ ਜੀ ਖੌਣਾ ਦੱਸ ਘਟੇ ਆ ਵੀ ਇੱਕ ਤਾਂ ਜਿਹੜਾ ਸਾਨੂੰ ਹਜੇ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਪਤਾ ਲੱਗਾ ਹੈ ਜਿਹੜਾ ਰਕੇਸ਼ ਕੇ ਸ਼ਾਇ ਜਿਹੜਾ ਜਿਹੜਾ ਦਾ ਮਾਮਾ ਵੈ ਉਹ ਜੇਲ ਦੇ ਵਿੱਚ ਹੁਣੇ ਹੀ ਗਿਆ ਵੈ ਔਰ ਉਸ ਤੋਂ ਇਲਾਵਾ ਵੀ ਬਿਲਕੁਲ ਹੋਣਗੇ ਉਹ ਸਾਰਾ ਅਸੀਂ ਜਿਹੜਾ ਨਾ ਪੁਚੀ ਸੀ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿਸ ਕਰਾਂਗੇ ਐਕਸਪਲੋਰ ਕਰਾਂਗੇ ਸਾਰਾ ਕੋਈ ਗੈਂਗਸਟਰਾਂ ਵਗੈਰਾ ਨਾਲ ਵੀ ਇਹਨਾਂ ਦਾ ਕੋਈ ਸਬੰਧ ਹੈਗਾ ਮੈਂ ਫਿਰ ਦੱਸ ਰਿਹਾ ਕਿ ਇਹ ਫਾਰਟ ਆਫ ਇਨਵੈਸਟੀਗੇਸ਼ਨ ਹੀ ਹੈ ਸਾਡਾ ਤੋਂ ਅਸੀਂ ਇਨਵੈਸਟੀਗੇਟ ਕਰਾਂਗੇ ਸਾਰਾ ਜੀ ਮਾਮੇ ਨੂੰ ਵੀ ਨਾਮਜ਼ਦ ਕੀਤਾ ਜੀ ਇਹਨੂੰ ਕਿਹਨਾਰੇ ਨਹੀਂ ਨਹੀਂ ਮਾਮੇ ਨੂੰ ਹਜੇ ਹਾਲ ਦੀ ਘੜੀ ਨਹੀਂ ਅਸੀਂ ਕੀਤਾ ਹੈ ਜੀ ਹਾਲ ਦੀ ਘੜੀ ਸਿਰਫ ਇਹੋ ਹੀ ਆ ਸਾਨੂੰ ਕਿ ਇਹਦਾ ਮਾਮਾ ਹੋ ਗਿਆ ਤੇ ਉਹ ਫੜਿਆ ਗਿਆ ਸੀਗਾ ਪਰ ਹੁਣ ਹਜੇ ਇਹਦੇ ਨਾਲ ਜਿਹੜੇ ਲਿੰਕ ਹੁਣ ਤੱਕ ਐਸਟੈਬਲਿਸ਼ ਨਹੀਂ ਹੋਇਆ ਹੁਣ ਗਾਂਜੇ ਜਿਹਦੇ ਨਾਲ ਉਹ ਕੋਈ ਲਿੰਕ ਸਟੈਬਲਿਸ਼ ਹੁੰਦਾ ਵੀ ਉਹਦੇ ਕਹਿਣ ਦੇ ਤੋ ਇਹਨਾਂ ਕੋਲ ਮਾਲ ਆਇਆ ਸੀ ਜਾਂ ਕਿੱਦਾਂ ਆ ਸੀ ਤੇ ਉਹਨੂੰ ਨਾਮਜ਼ਦ ਕਰਕੇ ਤੇ ਉਹਨੂੰ ਵੀ ਪ੍ਰੋਡਕਸ਼ਨ ਵਾਲੇ ਤੇ ਲਿਆਇਆ ਜਾਏਗਾ ਸਰ ਇਹਦੀ ਕਾਰਵਾਈ ਨਕੋਦਰ ਵੀ ਦੇਣੀ ਸੀ ਇਹਨਾਂ ਵੀ ਆ ਜੀ ਹਾਂ ਇਹ ਸਪਲਾਈ ਜਿਹੜੀ ਹੈ ਆਬਵੀਅਸਲੀ ਇਹ ਵੀ ਇਹ ਜਿਹੜਾ ਰੰਧ ਵਾਲਾ ਤੇ ਹੈਗਾ ਵਾ ਕਪੂਰਥਲੇ ਦਾ ਔਰ ਇਥੇ ਕਿਰਾਏ ਤੇ ਮਕਾਨ ਲੈ ਕੇ ਰਹ ਰਿਹਾ ਸੀਗਾ ਤੇ ਇਹ ਇਹ ਨਗੋਦਰ ਦੇ ਨੇ ਐਡਜੋਇਨਿੰਗ ਏਰੀਆਸਾ ਇਹਨਾਂ ਏਰੀਆ ਦੇ ਵਿੱਚ ਜਿਹੜੀ ਸਪਲਾਈ ਇਹਨੂੰ ਦੇਣੀ ਸੀਗੀ ਕਿੰਨੇ ਚੋਂ ਤੋਂ ਰਹਿ ਰਿਹਾ ਜੀ ਨਗੋਦਰ ਇਹ ਕਰੀਬ ਪਿਛਲੇ 25 ਕਦੋਂ ਤੋਂ ਜਿਹੜਾ ਇੱਥੇ ਰਹਿ ਰਿਹਾ ਹੈ